ਬੋਹੜ ਦਾ ਰੁੱਖ ਵੀ ਦੇਖ ਲਓ, ਜਿੱਥੇ ਕਿਤੇ ਹੁੰਦਾ, ਛਾਂ ਦੇਖੀ, ਛਾਵੇਂ ਬਹਿ ਕੇ ਸਕੂਨ ਮਿਲਦਾ, ਕਿਉਂਕਿ ਇੰਨੀ ਸੰਘਣੀ ਤੇ ਇੰਨੀ ਠੰਡੀ ਛਾਂ ਹੁੰਦੀ ਹੈ ਕਿ ਗੱਲਾਂ ਛੱਡ ਦੇ। ਹੁਣ ਤਾਂ ਬੋਹੜ ਲਾਲਾ ਵੀ ਕਿਤੇ ਨਾ ਦੇਖਣ ਨੂੰ ਮਿਲਦਾ ਤੇ ਨਾ ਹੀ ਕੋਈ ਲਾ ਕੇ ਰਾਜੀ ਹੈ। ਹੈਂ, ਜੇ ਆਪਾਂ ਜ਼ਿਆਦਾ ਰੁੱਖ ਲਾਉਣ ਨਾਲੋਂ, ਜੇ ਨਹੀਂ, ਜੇ ਆਪਣੇ ਕੋਲ ਜਗ੍ਹਾ ਹੈਗੀ ਆ ਤਾਂ ਇੱਕ ਇੱਕ ਬੋਹੜ ਦਾ ਰੁੱਖ ਲਾ ਦਿਓ। ਇੱਕ ਇੱਕ ਬੋਹੜ ਦਾ ਰੁੱਖ ਲਾਉਣ ਨਾਲ ਚਾਰ ਪੰਜ ਸਾਲਾਂ ਦੇ ਵਿੱਚ ਤੁਸੀਂ ਦੇਖਿਓ, ਤੁਹਾਡੀ ਆਤਮਾ ਨੂੰ, ਠੀਕ ਹੈ, ਅੰਦਰ ਸਕੂਨ ਮਿਲੂਗਾ ਉਸ ਰੁੱਖ ਵੱਲ ਵੇਖ ਵੇਖ ਕੇ, ਠੀਕ ਹੈ। ਇਹ ਇੱਕ ਬੋਹੜ ਦਾ ਰੁੱਖ ਇੱਕ ਐਵੇਂ ਦਾ ਰੁੱਖ ਹੈ ਜਿਹੜਾ ਕਿ ਅੱਧੇ ਪਿੰਡ ਨੂੰ ਛਾਂ ਦੇ ਸਕਦਾ, ਅੱਧਾ ਪਿੰਡ ਇਹਦੇ ਛਾਵੇਂ ਬਹਿ ਸਕਦਾ, ਇਹ ਬੋਹੜ ਦਾ ਰੁੱਖ। ਆਪਾਂ ਜਿਹੜੇ ਰੁੱਖਾਂ ਨੂੰ ਪੱਟਣ ਤੇ ਜ਼ੋਰ ਲਾਇਆ ਹੋਇਆ ਨਾ, ਆਪਾਂ ਕੁਛ ਨਾ ਕਰੀਏ, ਆਪਾਂ ਰੁੱਖ ਲਾਈਏ ਤੇ ਆਪਣਾ ਜੀਵਨ ਸੁਖਾਲਾ ਬਣਾਈਏ। ਹੱਥ ਬੰਨ੍ਹ ਕੇ ਮੇਰੀ ਤੁਹਾਡਾ ਛੋਟਾ ਵੀਰ ਬੇਨਤੀ ਕਰਦਾ ਤੁਹਾਨੂੰ ਕਿ ਪੰਜ ਪੰਜ ਰੁੱਖ ਜ਼ਰੂਰ ਲਾਓ। ਹੈਂ, ਜੇ ਤੁਹਾਡੇ ਕੋਲ ਜਗ੍ਹਾ ਹੈਗੀ ਹੈ ਤਾਂ ਇੱਕ ਬੋਹੜ ਹੀ ਲਾ ਦਿਓ, ਤੇ ਜੇ ਤੁਹਾਡੇ ਕੋਲ ਜਗ੍ਹਾ ਮੰਨ ਲਓ ਕੋਈ ਹੋਰ ਹਿਸਾਬ ਦੀ ਹੈ, ਜਿਵੇਂ ਵੀ ਉੱਥੇ ਇਹ ਰੁੱਖ ਆਪਾਂ ਨਹੀਂ ਲਾ ਸਕਦੇ, ਹੈ ਕਿ ਨਹੀਂ, ਤੇ ਉੱਥੇ ਤੁਸੀਂ ਕੋਈ ਵੀ ਰੁੱਖ ਲਾ ਦਿਓ, ਫਲ ਫਰੂਟ ਵਾਲੇ ਲਾ ਦਿਓ, ਕੋਈ ਵੀ ਰੁੱਖ ਲਾ ਦਿਓ ਜਿਹਦੇ ਨਾਲ ਕਿ ਇਹ ਦੇਸ਼ ਖੁਸ਼ਹਾਲ ਹੋ ਸਕੇ, ਹਰਿਆਲੀ ਭਰਿਆ ਹੋ ਸਕੇ। ਆਪਾਂ ਹਰ ਇੱਕ ਬੰਦਾ ਰੁੱਖ ਲਾਈਏ ਤੇ ਆਪਣੇ ਜੀਵਨ ਨੂੰ ਸੁਖਾਲਾ ਬਣਾਈਏ। ਧੰਨਵਾਦ।